ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਜਿਸ ਦਿਨ ਖੁਲਾਸਾ ਹੋਇਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਖਰੜ ਥਾਣੇ ਦੇ ਵਿੱਚ ਹੋਈ, ਉਸ ਤੋਂ ਬਾਅਦ ਹੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸੁਸਰੀ ਵਾਂਗੂ ਸੌਂ ਗਈ ਆ। ਹੁਣ ਸਰਕਾਰ ਨੇ, ਖਾਸ ਕਰਕੇ ਪੰਜਾਬ ਪੁਲਿਸ ਨੇ ਦੋ ਜੂਨੀਅਰ ਪੁਲਿਸ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ, ਲੇਕਿਨ ਵਜ੍ਹਾ ਕੀ ਹੈ ਕਿ ਆਖਰ ਲਾਰੈਂਸ ਇੰਟਰਵਿਊ ਦੀ ਇੰਟਰਵਿਊ ਸੰਬੰਧੀ ਖੁਲਾਸੇ ਤੋਂ ਬਾਅਦ ਸਰਕਾਰ ਕਿਉਂ ਸੁੰਨੀ ਹੋਈ ਹੈ ਔਰ ਕੀ ਸਰਕਾਰ ਵੱਲੋਂ ਹੁਣ ਤੱਕ ਮਾਮਲਾ ਦਬਾਉਣ ਦੀ ਹੁੰਦੀ ਰਹੀ ਹੈ ਕੋਸ਼ਿਸ਼, ਤੇ ਕੀ ਇੰਟਰਵਿਊ ਕਰਾਉਣ ਤੇ ਉਸ ਨੂੰ ਛੇ ਮਹੀਨੇ ਬਾਅਦ ਰਿਲੀਜ਼ ਕਰਨ ਪਿੱਛੇ ਸਰਕਾਰ ਦਾ ਕੀ ਮੰਤਵ ਸੀ ਤੇ ਕੀ ਵਾਕਈ ਕੋਈ ਸਾਜ਼ਿਸ਼ ਸੀ? ਇਸ ਸੰਬੰਧੀ ਰੋਜ਼ਾਨਾ ਅਜੀਤ ਅਖਬਾਰ ਦੇ ਬਿਊਰੋ ਚੀਫ ਹਰਕਵਲਜੀਤ ਸਿੰਘ ਹੋਣਾਂ ਨੇ ਇੱਕ ਲੰਮੀ ਚੌੜੀ ਖਬਰ ਕੀਤੀ ਆ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਲਿਖਦੇ ਨੇ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੰਬੰਧੀ ਹੋਏ ਖੁਲਾਸੇ ਨੇ ਇਹ ਇੰਟਰਵਿਊ ਨਸ਼ਿਆਂ ਤੇ ਗੈਂਗਸਟਰਾਂ ਸੰਬੰਧੀ ਵਿਸ਼ੇਸ਼ ਟਾਸਕ ਫੋਰਸ ਦੇ ਪੁੱਛਗਿੱਛ ਸੈਂਟਰ C I A Kharar ਵਿਖੇ ਹੋਈ ਸੀ, ਜਿੱਥੇ ਪੰਜਾਬ ਸਰਕਾਰ ਨੂੰ ਕੜਿੱਕੀ ਵਿੱਚ ਫਸਾ ਦਿੱਤਾ। ਉੱਥੇ ਮੁੱਖ ਮੰਤਰੀ, ਡੀਜੀਪੀ ਸਣੇ ਸੰਬੰਧਿਤ ਦੂਜੇ ਅਧਿਕਾਰੀ ਵੀ ਹੁਣ ਚੁੱਪ ਕਰ ਗਏ ਨੇ ਅਤੇ ਕੋਈ ਵੀ ਇਸ ਮੁੱਦੇ ਤੇ ਹੁਣ ਬੋਲਣ ਨੂੰ ਤਿਆਰ ਨਹੀਂ ਹੈ। ਪੁਲਿਸ ਵਿਭਾਗ ਦੇ ਇੱਕ ਮਹੱਤਵਪੂਰਨ ਪੁੱਛਗਿੱਛ ਸੈਂਟਰ ਇੱਕ ਗੈਂਗਸਟਰ ਦੀ ਇੰਟਰਵਿਊ ਲਈ ਟੀਵੀ ਸਟੂਡੀਓ ਵਿੱਚ ਕਿਸ ਦੀ ਇਜਾਜ਼ਤ ਨਾਲ ਇਹ ਹੋਈ ਹੈ ਔਰ ਇੰਟਰਵਿਊ ਨੂੰ ਛੇ ਮਹੀਨੇ ਤੋਂ ਬਾਅਦ ਰਿਲੀਜ਼ ਜਾਂ ਜਨਤਕ ਕਰਨ ਦਾ ਫੈਸਲਾ ਕਿਸ ਪੱਧਰ ਤੇ ਹੋਇਆ, ਇਸ ਇੰਟਰਵਿਊ ਸੰਬੰਧੀ ਏਜੰਡਾ, ਮੰਤਵ ਜਾਂ ਸਾਜ਼ਿਸ਼ ਕੀ ਸੀ, ਇਸ ਸੰਬੰਧੀ ਵੀ ਸਥਿਤੀ ਸਪਸ਼ਟ ਹੋਣੀ ਅਜੇ ਬਾਕੀ ਹੈ। ਰਾਜ ਸਰਕਾਰ ਵੱਲੋਂ ਇੰਟਰਵਿਊ ਮੌਕੇ ਇੱਕ ਤੈਨਾਤ ਇੱਕ ਡੀਐਸਪੀ ਤੇ ਇੱਕ ਇੰਸਪੈਕਟਰ ਨੂੰ ਅੰਮ੍ਰਿਤਸਰ ਤੇ ਜਲੰਧਰ ਵਿਖੇ ਤਬਦੀਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਹਾਲਾਂਕਿ ਤਬਾਦਲੇ ਨੂੰ ਕੋਈ ਸਜ਼ਾ ਨਹੀਂ ਸਮਝਿਆ ਜਾ ਜਾ ਸਕਦਾ। ਇਹ ਵੀ ਸਪਸ਼ਟ ਨਹੀਂ ਕੀਤਾ ਗਿਆ ਕਿ ਇਹ ਤਬਾਦਲੇ ਕਿਉਂ ਹੋਏ ਨੇ, ਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵਿਸ਼ੇਸ਼ ਜਾਂਚ ਟੀਮ ਵੱਲੋਂ ਜੋ ਬੰਦ ਲਿਫਾਫਾ ਰਿਪੋਰਟ ਦਿੱਤੀ ਗਈ ਸੀ, ਉਸ ਸੰਬੰਧੀ ਚਰਚਾ ਕਿ ਉਸ ਵਿੱਚ ਸਭ ਕੁਝ ਹਰ ਮਹੱਤਵਪੂਰਨ ਜਾਣਕਾਰੀਆਂ ਤੇ ਅਧਿਕਾਰੀਆਂ ਦੇ ਨਾਮ ਵੀ ਹੋ ਸਕਦੇ ਨੇ। ਹਾਈ ਕੋਰਟ ਦੇ ਬੈਂਚ ਵੱਲੋਂ ਜਿਵੇਂ ਹੀ ਟਿੱਪਣੀਆਂ ਕੀਤੀਆਂ ਗਈਆਂ ਕਿ ਜਾਂਚ ਨੂੰ ਹੇਠ ਪੱਧਰ ਤੱਕ ਸੀਮਤ ਨਹੀਂ ਰੱਖਿਆ ਜਾਵੇ ਤੇ ਸੀਨੀਅਰ ਅਧਿਕਾਰੀਆਂ ਦਾ ਰੋਲ ਅਤੇ ਜ਼ਿੰਮੇਵਾਰੀ ਨੂੰ ਵੀ ਘੋਖਿਆ ਜਾਵੇ। ਉਸ ਕਾਰਨ ਸਮਝਿਆ ਜਾ ਰਿਹਾ ਕਿ ਹਾਈ ਕੋਰਟ ਨੂੰ ਸੀਨੀਅਰ ਅਧਿਕਾਰੀਆਂ ਦੇ ਰੋਲ ਸੰਬੰਧੀ ਵੀ ਕੋਈ ਜਾਣਕਾਰੀ ਜਾਂ ਸ਼ੱਕ ਹੋ ਸਕਦਾ। ਦਿਲਚਸਪ ਗੱਲ ਹੈ ਕਿ ਡੀਜੀਪੀ ਪੰਜਾਬ ਵੱਲੋਂ ਇੰਟਰਵਿਊ ਰਿਲੀਜ਼ ਹੋਣ ਮੌਕੇ ਜੋ ਦਾਅਵਾ ਕੀਤਾ ਗਿਆ ਸੀ ਕਿ ਇੰਟਰਵਿਊ ਪੰਜਾਬ ਦੇ ਕਿਸੇ ਜੇਲ੍ਹ ਵਿੱਚ ਨਹੀਂ ਹੋਈ, ਉਹ ਇਹ ਦਾਅਵਾ ਤਾਂ ਠੀਕ ਸੀ ਕਿ ਇਹ ਇੰਟਰਵਿਊ ਜੇਲ੍ਹ ਵਿੱਚ ਨਹੀਂ ਹੋਈ, ਪਰੰਤੂ ਹੋਈ ਪੰਜਾਬ ਸੀ। ਪਰ ਪੁਲਿਸ ਵਿਭਾਗ ਤੇ ਸਰਕਾਰ ਲਗਾਤਾਰ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਰਹੀ ਹੈ। ਹਾਲਾਂਕਿ ਸਮਝਿਆ ਜਾਂਦਾ ਕਿ ਸਰਕਾਰ ਕੋਲ ਕਾਫੀ ਜਾਣਕਾਰੀ ਸੀ।
ਸਰਕਾਰ ਵੱਲੋਂ ਇਸ ਮਾਮਲੇ 'ਚ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਮੁੱਖ ਮੰਤਰੀ ਭਗਵੰਤ ਮਾਨ, ਜੋ ਸੂਬੇ ਦੇ ਗ੍ਰਹਿ ਮੰਤਰੀ ਵੀ, ਉਹਨਾਂ ਕੋਲ ਗ੍ਰਹਿ ਮੰਤਰੀ ਵੀ ਦਾ ਵੀ ਜ਼ਿੰਮੇਵਾਰੀ ਤੇ ਜੇਲ੍ਹ ਵਿਭਾਗ ਦੀ ਵੀ ਜ਼ਿੰਮੇਵਾਰੀ ਆ। ਅਜਿਹੇ ਵੱਡੇ ਇਨਸਾਫ ਤੋਂ ਬਾਅਦ ਪੰਜਾਬ ਸਰਕਾਰ ਤੇ ਵਿਰੋਧੀ ਨਿਸ਼ਾਨੇ ਲਗਾ ਰਹੇ ਨੇ ਕਿ ਆਖਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਉਂ ਚੁੱਪ ਨੇ? ਕੀ ਉਹਨਾਂ ਦੇ ਗ੍ਰਹਿ ਮੰਤਰੀ ਹੁੰਦਿਆਂ ਇਸ ਮਾਮਲੇ 'ਚ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਇਹ ਵਿਰੋਧੀ ਸਵਾਲ ਚੁੱਕ ਰਹੇ। ਪੁਲਿਸ ਵਿਭਾਗ ਅਤੇ ਗੈਂਗਸਟਰਾਂ ਦਰਮਿਆਨ ਇਸ ਮਾਮਲੇ ਵਿੱਚ ਜੋ ਸਾਂਝ ਸਾਹਮਣੇ ਆਈ ਹੈ, ਉਸ ਮਸਲੇ 'ਚ ਸਰਕਾਰ ਬੁਰੀ ਤਰ੍ਹਾਂ ਘਿਰ ਰਹੀ ਹੈ। ਇਹ ਵੀ ਹੈ ਕਿ ਪੁਲਿਸ ਵਿਭਾਗ ਨੇ ਇਹ ਇੰਟਰਵਿਊ ਕਿਉਂ ਲੁਕਾ ਕੇ ਰੱਖੀ, ਕਿਉਂਕਿ ਇੰਟਰਵਿਊ ਨੂੰ ਰਿਲੀਜ਼ ਕਰਨ ਦੀ ਟਾਈਮਿੰਗ ਵੀ ਸੂਬੇ ਵਿੱਚ ਉੱਠ ਰਹੇ ਕੁਝ ਹੋਰ ਮੁੱਦਿਆਂ ਨੂੰ ਦਬਾਉਣ ਲਈ ਵੀ ਇਹ ਜਾਂਚ ਦਾ ਵਿਸ਼ਾ। ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਇਸ ਘਟਨਾ ਨੇ ਲੋਕਾਂ ਦਾ ਪੁਲਿਸ ਵਿਭਾਗ ਤੋਂ ਵਿਸ਼ਵਾਸ ਹੀ ਉਠਾ ਦਿੱਤਾ। ਉਹਨਾਂ ਕਿਹਾ ਕਿ ਜੇਲ੍ਹਾਂ ਵਿੱਚ ਜੋ ਮੋਬਾਈਲ ਫੜੇ ਜਾਂਦੇ ਨੇ, ਉਹਨਾਂ ਵਿੱਚ ਸਿਮ ਕਾਰਡ ਦੇ ਨਾਂ ਤੇ ਹੋਣ ਤੇ ਮੈਂ ਉਹਨਾਂ ਸੰਬੰਧੀ ਜਾਂਚ ਤੇ ਕੇਸ ਦਰਜ ਕਰਨ ਲਈ ਵੀ ਕਈ ਵਾਰ ਲਿਖਿਆ ਹੈ, ਪਰ ਅੱਜ ਤੱਕ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਮੈਂ ਇੱਕ ਨਾਮੀ ਗੈਂਗਸਟਰ ਦਾ ਮੋਬਾਈਲ ਕੁੰਵਰ ਵਿਜੇ ਪ੍ਰਤਾਪ, ਜੋ ਕਿ ਉਸ ਵੇਲੇ ਜੇਲ੍ਹਾਂ ਦੇ ਮੁਖੀ ਨੂੰ ਕਹਿ ਕੇ ਕਾਬੂ ਕਰਵਾਇਆ ਸੀ, ਪਰ ਉਸ ਸਮੇਂ ਦੇ ਡੀਜੀਪੀ ਨੇ ਮੈਨੂੰ ਅਜਿਹਾ ਨਾ ਕਰਨ ਲਈ ਉਹ ਕਹਿੰਦੇ ਰਹੇ ਨੇ ਤੇ ਉਹਨਾਂ ਦਾ ਕਹਿਣਾ ਸੀ ਕਿ ਅਜਿਹੇ ਗੈਂਗਸਟਰਾਂ ਨੂੰ ਟੈਲੀਫੋਨ ਦੇਣ ਦੇ ਹੁਕਮ ਉੱਪਰੋਂ ਆਉਂਦੇ ਨੇ, ਪਰੰਤੂ ਜਦੋਂ ਮੈਂ ਕਿਹਾ ਕਿ ਮੈਨੂੰ ਇਸ ਸੰਬੰਧੀ ਲਿਖ ਕੇ ਭੇਜਿਆ ਜਾਵੇ ਤਾਂ ਉਹ ਖਾਮੋਸ਼ ਹੋ ਜਾਏ ਜਾਂਦੇ ਸਨ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਮੌਜੂਦਾ ਸਰਕਾਰ ਵਿੱਚ ਤਾਂ ਸਿਆਸਤਦਾਨ, ਪੁਲਿਸ ਤੇ ਗੈਂਗਸਟਰਾਂ ਸਾਰੇ ਹੀ ਘੁਲੇ ਮਿਲੇ ਲੱਗਣ ਲੱਗ ਪਏ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਖਾਮੋਸ਼ੀ ਬਹੁਤ ਕੁਝ ਦੱਸ ਰਹੀ ਹੈ। ਲੇਕਿਨ ਸਵਾਲ ਹੈ ਕਿ ਇੱਕ ਡੀਐਸਪੀ ਰੈਂਕ ਦਾ ਔਰ ਇੱਕ ਐਸਐਚਓ ਰੈਂਕ ਦਾ ਅਧਿਕਾਰੀ ਦਾ ਤਬਾਦਲਾ ਕਰ ਦੇਣਾ, ਕੀ ਸਰਕਾਰ ਤੇ ਪੰਜਾਬ ਪੁਲਿਸ ਆਪਣੇ ਆਪ ਨੂੰ ਸੁਰਖਰੂ ਮੰਨ ਰਹੀ ਹੈ? ਲਾਰੈਂਸ ਬਿਸ਼ਨੋਈ ਦੀ ਖਰੜ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿੱਥੇ ਇੰਟਰੋਗੇਸ਼ਨ ਹੋਈ ਹੈ, ਕਿ ਉਹ ਸਿਰਫ ਡੀਐਸਪੀ ਜਾਂ ਐਸਐਚਓ ਹੀ ਜ਼ਿੰਮੇਵਾਰ? ਕਿ ਉਸ ਤੋਂ ਵੱਡੇ ਰੈਂਕ ਵਾਲੇ ਅਧਿਕਾਰੀ ਕਿਵੇਂ, ਉਹਨਾਂ ਨੂੰ ਕਿਵੇਂ ਬਰੀ ਜਾਂ ਪਰੇ ਰੱਖ ਕੇ ਵੇਖਿਆ ਜਾ ਸਕਦਾ? ਲੇਕਿਨ ਇਸ ਇੰਟਰਵਿਊ ਦੇ ਨਾਲ ਜਿਹੜੀ ਰਿਪੋਰਟ ਹੋਈ ਆ, ਜਿਹੜੀ ਹਾਈ ਕੋਰਟ 'ਚ ਜੱਗ ਜ਼ਾਹਿਰ ਹੋਈ ਆ, ਉਹਦੇ ਨਾਲ ਸਰਕਾਰ ਦੀ ਬੁਰੀ ਤਰ੍ਹਾਂ ਕਿਰਕਿਰੀ ਹੋਈ ਆ। ਸ਼ਾਇਦ ਇਸੇ ਕਰਕੇ ਹੁਣ ਸਰਕਾਰ ਇਸ ਮਸਲੇ ਦੇ ਵਿੱਚ ਜਵਾਬ ਦੇਣ ਤੋਂ ਪਾਸਾ ਵੱਟ ਰਹੀ ਆ। ਪਰ ਸਵਾਲ ਹੈ ਕਿ ਜਿਹੜੀ ਰਿਪੋਰਟ ਜਦ ਤੱਕ ਹੋਈ ਆ, ਉਹਦੇ 'ਚ ਮੰਨਿਆ ਜਾ ਰਿਹਾ ਕਿ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਨੇ ਤੇ ਕੁਝ ਹੋਰ ਵੀ ਅਫਸਰਾਂ ਦੇ ਨਾਮ ਆ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਨਾਮ ਲਾਜ਼ਮੀ ਤੌਰ ਤੇ ਨਸ਼ਰ ਹੋਣੇ ਚਾਹੀਦੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।